Sat shri akaalji, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਇਧਰ ਕੱਪੜੇ ਪ੍ਰੈਸ ਕਰਕੇ ਹਟੇ ਸੀਗੇ ਤੇ ਹੁਣ ਲੱਗੇ ਹੋਏ ਸੀਗੇ ਆਪਾਂ ਰਸੋਈ ਦੇ ਕੰਮਕਾਜ ਕਰਨ ਵਾਸਤੇ। ਜਾ ਰਹੀ ਸੀਗੀ ਮੈਂ ਰਸੋਈ ਦੇ ਵਿੱਚ ਤੇ ਮੰਮੀ ਉਧਰ ਲੱਗੇ ਹੋਏ ਆ ਘਾਹ ਪੱਟਣ ਵਾਸਤੇ, ਕਿਉਂਕਿ ਮੌਸਮ ਹੋ ਗਿਆ ਠੰਡਾ ਤੇ ਬੜੇ ਦਿਨਾਂ ਦੀਆਂ ਸਕੀਮਾਂ ਬਣ ਰਹੀਆਂ ਸੀਗੀਆਂ ਵੀ ਚਲੋ ਘਾਹ ਪੱਟਣਾ ਨਾ ਉਸ ਤੋਂ, ਕਿਉਂਕਿ ਹੁਣ ਪੱਠੇ ਹੋ ਗਏ ਆ ਖੇਤਾਂ ਦੇ ਵਿੱਚ ਤੇ ਮੌਸਮ ਠੰਡਾ ਹੋਣ ਕਰਕੇ ਤੇ ਅੱਜ ਲੱਗੇ ਹੋਏ ਸੀਗੇ। ਚਲੋ ਜੀ, ਤੁਹਾਨੂੰ ਵੀ ਦਿਖਾਉਂਦੇ ਆ ਗਾਰਡਨ ਨਾਲੇ, ਬਣੇ ਰਹਿਣਾ ਵਲੌਗ ਦੇ ਨਾਲ। ਦੇਖੋ ਜੀ, ਅੱਜ ਸਾਡੀ ਮਾਤਾ ਕਿੰਨੀ ਮਿਹਨਤ ਕਰ ਰਹੀ ਹੈ, ਇੰਨਾ ਘਾਹ ਪੱਟਤਾ ਹਨਾ, ਇੱਕ ਟਾਈਮ ਦੇ ਪਸ਼ੂਆਂ ਵਾਸਤੇ ਕਰਤਾ ਤੇ ਪਸ਼ੂ ਵੀ ਖੁਸ਼ ਹੋ ਕੇ ਖਾਂਦੇ ਆ। ਤੇ ਕਿਧਰ ਸਾਰੀ ਕਿਆਰੀ ਸਾਫ਼ ਕਰਤੀ। ਉਹ ਕਿਵੇਂ ਟੇਢਾ ਜਿਹਾ ਹੋ ਗਿਆ? ਓਏ, ਆਪਣੀ ਤਾਂ ਕੰਧ ਪੱਟੀ ਜਾਂਦੀ ਆ, ਤੇੜ ਆ ਗਈ ਹੈਂ।
ਟੇਢਾ ਹੀ ਸੀਗਾ, ਟੇਢਾ ਹੀ ਸੀ, ਸਿੱਧਾ ਕੀਤਾ ਮੈਂ। ਉਹਦੇ ਟੇਢਾ ਸੀਗਾ, ਇਧਰੋਂ ਰਹਿ ਗਿਆ ਹੁਣ ਵੱਲ ਜੀ ਚ, ਉਧਰ ਤੋਂ ਵੱਲ ਤੋਂ ਕੱਢਤਾ, ਇੰਨਾ ਕੁ ਥਾਂ ਰਹਿ ਗਿਆ ਬਸ। ਪਤਾ ਨਹੀਂ ਇਹ ਤਾਂ।
ਇਹ ਤਾਂ ਮੰਮੀ ਤੇੜ ਆ ਗਈ ਇੱਧਰ। ਆਹ ਦੇਖ, ਗੁਆਂਢੀਆਂ ਦਾ ਘਰ ਦਿਖੀ ਜਾਂਦਾ। ਇਹ ਇੰਨੇ ਕਿੰਨੇ ਕੁ ਮੀਂਹ ਪੈ ਗਏ।
ਇਹ ਤਾਂ ਸਾਰੀ ਤੇ ਡਿੱਗਿਆ ਪਿਆ ਸੀ, ਮੈਂ ਸਿੱਧਾ ਕੀਤਾ।
ਇਹ ਜੜੋਂ ਤਾਂ ਨਹੀਂ ਉਖੜ ਗਿਆ?
ਇੱਧਰੋਂ ਨਿਕਲਿਆ, ਮੈਨੂੰ ਨਹੀਂ ਪਤਾ।
ਹੂੰ।
ਮੈਨੂੰ ਨਹੀਂ ਪਤਾ।
ਨਹੀਂ ਨਹੀਂ, ਜੜੋਂ ਤਾਂ ਨਹੀਂ ਉਖੜਿਆ ਇਹ।
ਇੱਥੇ ਟੇਢਾ ਪਿਆ ਸੀ ਮੁੱਦਾ, ਖੜਾ ਕੀਤਾ ਮੈਂ ਤਾਂ ਪਤਾ ਕਿ ਮੈਂ ਪਤਾ ਨਹੀਂ ਕਾਹਦੀ ਪੈ ਗਈ।
ਅੱਛਾ, ਪੈਪ ਤਾਂ ਗੱਡੀ ਹੋਈ ਸੀਗੀ, ਗਡਾਉਣੇ ਆ ਪੈਪ। ਇੱਕ ਵਾਰੀ ਉਹ ਪੱਥਰ ਜਿਹਾ ਲਾ ਦਿੰਨੇ ਨਾ ਨਾਲ। ਦੇਖੋ, ਕੱਦੂਆਂ ਦੀ ਵੇਲ ਜਿਹੜੀ ਆ ਉਹ ਵੀ ਪੂਰੀ ਫੈਲਣੀ ਸ਼ੁਰੂ ਹੋ ਗਈ ਹੈ ਨਾ। ਮਾਤਾ ਹੁਣਾਂ ਨੇ ਕੰਮ ਕੀਤੇ ਹੋਏ ਆਪਦੇ ਟਾਈਮ 'ਚ ਸਾਰੇ, ਇਹ ਖੇਤਾਂ ਦੇ ਕਪਾਹ ਨਰਮੇ ਚੁਗੇ ਹੋਏ ਆ ਹਨਾ, ਤੇ ਹੁਣ ਵੀ ਰਿਹਾ ਨਹੀਂ ਜਾਂਦਾ। ਬੜੇ ਦਿਨਾਂ ਦੀਆਂ ਸਕੀਮਾਂ ਬਣ ਰਹੀਆਂ ਸੀ ਸਾਡੀਆਂ ਵੀ ਘਾਹ ਪੱਟ ਦਈਏ। ਹੁਣ ਖੇਤ ਤਾਂ ਪੱਠੇ ਹੋ ਗਏ ਆ ਨਾ। ਪਹਿਲਾਂ ਤਾਂ ਤਾਂ ਰੱਖਿਆ ਹੋਇਆ ਸੀ, ਕਈ ਵਾਰੀ ਵੀ ਬੱਛੇ ਬੱਛੀਆਂ ਨੂੰ ਪਾ ਦਈਦੇ ਨਾ ਪੱਟ ਕੇ, ਤੇ ਤਾਂ ਕਰਕੇ ਇੱਥੋਂ ਪੱਟਿਆ ਨਹੀਂ ਸੀਗਾ। ਕੂਲਾ ਕੂਲਾ ਘਾਹ ਬਹੁਤ ਖਾਂਦੇ ਆ। ਵੈਸੇ ਸੱਚੀ ਗੱਲ ਹੈ ਨਾ, ਹਾਲਾਂਕਿ ਅਸੀਂ ਤਾਂ ਆਪ ਨਰਮੇ ਕਪਾਹ ਚੁਗੇ ਹੋਏ ਆ ਨਾ ਉਹਦੇ ਟਾਈਮ 'ਚ, ਤੇ ਹੁਣ ਤਾਂ ਕਰੋ ਵੀ ਸਾਰੇ ਹਟਦੇ ਜਾਂਦੇ ਖੇਤਾਂ ਦੇ ਕੰਮਕਾਜ ਕਰਨੇ, ਤਾਂ ਹੀ ਤੇ ਖੇਤੀਆਂ ਫੇਲ ਹੋ ਰਹੀਆਂ। ਪਹਿਲਾਂ ਲੋਕ ਆਪ ਕਰਦੇ ਹੁੰਦੇ ਸੀ ਨਾ, ਆਪ ਖੇਤਾਂ ਦੇ ਕੰਮ ਸੰਭਾਲਦੇ ਸੀਗੇ। ਇਹਨੂੰ ਹੁਣ ਥੋੜ੍ਹੀ ਜਿਹੀ ਸਪੋਰਟ ਦੇਣੀ ਪਊਗੀ ਤੇ ਬੜੇ ਸ਼ੌਂਕ ਨਾਲ ਲਾਇਆ ਸੀਗਾ ਇਹ। ਥੋੜ੍ਹਾ ਜਿਹਾ ਮੀਂਹ ਮੂੰਹ ਪੈ ਗਿਆ ਨਾ ਤਾਂ ਪੋਲਾ ਹੋ ਗਿਆ ਥਾਂ।
ਪਹਿਲਾਂ ਕਹਿੰਦੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਹੁਣ ਮੀਂਹ ਪੈ ਗਿਆ ਤੇ ਕੰਧਾਂ ਤੇੜਾਂ ਛੱਡਣ ਲੱਗ ਗਈਆਂ। ਕੰਧਾਂ ਤਾਂ ਵੈਸੇ ਡਿੱਗਣ ਵਾਲੀਆਂ ਖੈਰ। ਕੁਛ ਪਾਣੀ ਪੂਣੀ ਪੈ ਜਾਂਦਾ ਨਾ, ਇੱਥੇ ਲਾ ਰੱਖਿਆ ਗਾਰਡਨ ਤਾਂ ਕਰਕੇ। ਉਹ ਤਾਂ ਸਾਈਡਾਂ ਤੋਂ ਪੱਕਾ ਕੀਤਾ ਹੋਇਆ ਨਾ, ਇੱਥੇ ਨੀਂਹ ਨੂੰ ਭਰ ਕੇ ਫੇਰ ਲਾਇਆ ਸੀਗਾ ਸਾਰਾ। ਇਹਨੂੰ ਥੋੜਾ ਜਿਹਾ ਗੱਡ ਕੇ ਸਹੀ ਕਰਾਂਗੇ। ਇੰਨੀ ਮਿਹਨਤ ਨਾਲ ਲਵਾਇਆ ਸੀਗਾ ਨਾ ਹਾਈਬ੍ਰਿਡ ਪਲਾਂਟ। ਇਹ ਦੇਖੋ ਜੀ, ਇੱਧਰ ਫਾਲਸੇ ਦਾ ਕਿੰਨਾ ਹੋ ਗਿਆ, ਕਿੱਦਾਂ ਫੈਲੀ ਜਾਂਦਾ ਨਾ, ਜਗ੍ਹਾ ਘੇਰੀ ਜਾਂਦਾ। ਐਤਕੀ ਭਿੰਡੀਆਂ ਭੁੰਡੀਆਂ ਤਾਂ ਘੱਟ ਹੀ ਹੋਈਆਂ। ਅੱਗੇ ਤੁਸੀਂ ਦੇਖਦੇ ਹੁੰਦੇ ਸੀਗੇ ਹਰ ਵਲੌਗ ਦੇ ਵਿੱਚ, ਹੈ ਨਾ, ਸਬਜ਼ੀ ਅਸੀਂ ਤੋੜਦੇ ਹੁੰਦੇ ਸੀਗੇ। ਕੁਛ ਬਸ ਇੰਨੀ ਕੇਅਰ ਜੇ ਨਹੀਂ ਹੋਈਗੀ, ਹੈ ਨਾ, ਕੁਛ ਪਾਣੀ ਨਹੀਂ ਲੱਗਿਆ, ਪਹਿਲਾਂ ਸੁੱਕ ਗਈਆਂ। ਹੁਣ ਜਿੰਨੇ ਕੁ ਬੂਟੇ ਹੈਗੇ ਆ ਤੇ ਉਨਿਆਂ ਕੁ ਨੂੰ ਲੱਗ ਰਹੀਆਂ ਆ। ਕਈ ਵਾਰ ਇੱਕ ਡੰਗ ਦੀਆਂ ਬਣਾ ਲਈਦੀਆਂ। ਵੈਸੇ ਆਪਾਂ ਘਰੇ ਜਿਹੜਾ ਗਾਰਡਨ ਬਣਾਇਆ ਸੀਗਾ, ਸਿਰਫ ਇਸ ਕਰਕੇ ਲਾਇਆ ਸੀ ਵੀ ਇਸ ਵਿੱਚ ਫਰੂਟ ਪਲਾਂਟ ਲਾਵਾਂਗੇ ਤੇ ਥੋੜੇ ਜਿਹੇ ਜਿਵੇਂ ਫੁੱਲ ਵਾਲੇ ਜਿਹੜੇ ਹੋ ਗਏ ਪਲਾਂਟ, ਉਹ ਲਾਵਾਂਗੇ ਤੇ ਬਾਕੀ ਜਿਹੜਾ ਹਾਤੇ ਦੇ ਵਿੱਚ ਆ, ਉੱਥੇ ਸਬਜ਼ੀ ਵਗੈਰਾ ਲਾਇਆ ਕਰਾਂਗੇ, ਕਿਉਂਕਿ ਇੱਥੇ ਜਗ੍ਹਾ ਵੀ ਥੋੜੀ ਆ ਤੇ ਤਾਂ ਕਰਕੇ। ਜਿਵੇਂ ਹੁਣ ਆਹ ਫਾਲਸੇ ਦਾ ਬਹੁਤ ਫੈਲ ਗਿਆ ਨਾ ਤੇ ਜਗ੍ਹਾ ਵੀ ਕਿੰਨੀ ਲਊਗਾ। ਉਧਰ ਅੰਜੀਰਾਂ ਦਾ ਆ, ਚਲ ਅੰਜੀਰਾਂ ਦਾ ਤਾਂ ਨੂੰ ਹੀ ਵਾਧਾ ਹੁੰਦਾ ਨਾ, ਤੇ ਬਦਾਮਾਂ ਦਾ ਹੋ ਗਿਆ ਤੇ ਆੜੂ ਹੋ ਗਏ, ਅੰਗੂਰਾਂ ਦੀ ਵੇਲ ਇਹ ਲਾਈ ਸੀਗੀ, ਉਸ ਤੋਂ ਕਲਮ ਤੋਂ ਲਾਈ ਸੀਗੀ ਅੰਜੀਰਾਂ ਦੀ ਤੇ ਅੰਗੂਰਾਂ ਦੀ, ਉਹ ਵੀ ਵਧੀਆ ਹੋ ਗਈ ਹੈ ਨਾ। ਇਹ ਤੁਹਾਨੂੰ ਮੈਂ ਦੱਸਿਆ ਵੀ ਸੀ ਵੀ ਕਿੱਦਾਂ ਲਾਈ ਦੀ ਹੈ ਪਹਿਲਾਂ ਵਾਲੇ ਵਲੌਗ ਦੇ ਵਿੱਚ, ਵੀ ਅੰਗੂਰਾਂ ਦੀ ਵੇਲ ਜਦੋਂ ਸ਼ਾਇਦ ਆਹ ਹੀ ਮਹੀਨਾ ਹੁੰਦਾ ਨਾ, ਉਦੋਂ ਕਲਮ ਕੱਟ ਕੇ ਉਸ ਤੇ ਐਲੋਵੀਰਾ ਤੇ ਗੋਹਾ ਲਾ ਦਿਓ, ਜਿਸ ਨਾਲ ਕੀ ਹੁੰਦਾ, ਸੁੱਕਦੀ ਨਹੀਂ ਗੀ। ਇਹਨੂੰ ਮਿੱਟੀ ਦੇ ਵਿੱਚ ਜੜ ਕੇ ਤੇ ਉਸ ਦੇ ਉੱਤੇ ਜਿਹੜਾ ਉਹਦੀ ਉੱਪਰਲੀ ਹੁੰਦੀ ਆ, ਮੂੰਹ ਹੁੰਦਾ ਨਾ, ਉਸ ਤੇ ਗੋਹਾ ਤੇ ਐਲੋਵੀਰਾ ਲਾ ਦਿਓ। ਤੇ ਅਸੀਂ ਇਸ ਤਰ੍ਹਾਂ ਹੀ ਕੀਤਾ ਸੀਗਾ ਦੋਨੇ, ਤੇ ਵਧੀਆ ਹੋ ਗਿਆ, ਤੁਹਾਡੇ ਸਾਹਮਣੇ ਰਿਜ਼ਲਟ ਹੈ। ਚਲੋ, ਮੰਮੀ ਉਧਰ ਘਾਹ ਲੈ ਗਏ ਪਸ਼ੂਆਂ ਵਾਸਤੇ ਤੇ ਹੁਣ ਤੁਹਾਨੂੰ ਦੱਸਦੇ ਆ, ਚੱਲਦੇ ਆ ਉਧਰ। ਬੱਦਲ ਜਿਹੇ ਕਿਵੇਂ ਹੋਏ ਪਏ ਆ ਨਾ, ਲੱਗਦਾ ਅੱਜ ਸਵੇਰੇ ਨਹੀਂ ਆਇਆ, ਰਾਤ ਨਹੀਂ ਆਇਆ ਤਾਂ ਹੁਣ ਆਊਗਾ। ਤੇ ਚਲੋ, ਮੰਮੀ ਨੇ ਉਧਰ ਗਾਈਆਂ ਨੂੰ ਪਾਤਾ ਘਾਹ, ਇਹਨਾਂ ਨੂੰ ਵੀ ਪਾਤਾ ਦੋਹਾਂ ਨੂੰ ਕਿ ਨਹੀਂ? ਸਾਡੀ ਸ਼ੀਰੋ, ਅੱਛਾ, ਅੱਜ ਅੰਦਰ ਹੀ ਆ, ਹਜੇ ਕੱਢੇ ਨਹੀਂ ਬਾਹਰ। ਚਲੋ, ਚਲੋ ਬਾਹਰ ਆਪਦੀ ਡਿਊਟੀ ਤੇ। ਇਹ ਤਾਂ ਥੋੜਾ ਜਿਹਾ ਸਿਆਣਾ, ਪਰ ਇਹ ਵੀ ਨਾ, ਮੰਮੀ ਕਹਿੰਦੀ ਕੱਲ ਪਰਸੋਂ ਮੈਂ ਇਹਨੂੰ ਬੰਨ੍ਹ ਰਹੀ ਸੀਗੀ ਤੇ ਮੇਰੀਆਂ ਨਾ ਬਾਹਾਂ ਤੇ ਮੂੰਹ ਮਾਰ ਰਿਹਾ ਸੀ। ਮੈਂ ਕਿਹਾ ਤੁਹਾਡੀਆਂ ਬਾਹਾਂ ਘੁੱਟ ਰਿਹਾ ਸੀ ਵੀ ਦੁਖਦੀਆਂ ਆ। ਜਾਣਾ ਬਾਹਰ? ਸ਼ਰਾਰਤਾਂ ਨਾ ਕਰੀਂ, ਸਿੱਧੀ ਜਾਈਂ ਆਪਦੇ ਕਿੱਲੇ ਤੇ। ਇਹ ਬਹੁਤ ਖਰਾਬ ਹੈ, ਇਹ ਬੜਾ ਤੰਗ ਕਰਦੀ ਹੈ। ਇਹਨੂੰ ਇੱਕ ਜਣੇ ਨੂੰ ਬੰਨ੍ਹਣਾ ਔਖਾ ਹੋ ਜਾਂਦਾ ਇਹਨੂੰ। ਚਲੋ, ਤੁਹਾਡੇ ਵਾਸਤੇ ਖਾਣਾ ਦਾਣਾ ਤਿਆਰ ਕੀਤਾ, ਕੂਲਾ ਕੂਲਾ ਘਾਹ। ਵੱਛੇ ਦਾ ਲਾ ਦਾਂ?
ਚੱਲ ਬਈ, ਤੁਸੀਂ ਜਾਓ ਆਪਦੀ ਜਗ੍ਹਾ ਤੇ। ਕੰਮ ਖਰਾਬ ਹੋ ਗਿਆ, ਬੱਚੇ ਦਾ ਸੰਗਲ ਲਹਿ ਗਿਆ। ਇਹ ਤਾਂ ਗਾਂ ਨੂੰ ਚੁੰਘਣ ਲੱਗ ਗਿਆ। ਆ ਜਾ, ਆ ਜਾ ਆਪਦੀ ਸੀਟ ਤੇ। ਘਾਹ ਤੂੰ ਖੁਰਲੀ 'ਚ ਪਿਆ। ਇਹਦੀ ਤਾਂ ਬਣ ਗਈ ਮੌਜ। ਖਾ ਲਾ, ਖਾ ਲਾ, ਖਾ ਲਾ। ਮੈਂ ਵੱਛੀ ਨੂੰ ਖੋਲ੍ਹ ਕੇ ਲਿਆਵਾਂ। ਲੋ, ਪਾ ਦੋ।
ਇਹ ਬੜਾ ਖਰਾਬ ਆ ਚੰਦਰਾ।
ਚੰਦਰਾ, ਇਹ ਚੰਦਰਾ। ਵੱਛੀ ਨੂੰ ਕਹਿੰਦੇ ਸੀ ਕਿ ਵੀ ਇਹ ਖਰਾਬ ਹੋ ਗਈ ਸਾਡੀ ਸ਼ੀਰੋ, ਪਰ ਅੱਜ ਤਾਂ ਵੱਛੇ ਦੀ ਮੌਜ ਬਣ ਗਈ। ਇਹਨੂੰ ਤਾਂ ਹੁਣ ਫੜ ਕੇ ਲਿਜਾਣਾ ਪਊਗਾ ਮੈਨੂੰ। ਹੋਰ ਇਹਨਾਂ ਨੂੰ ਵਧੀਆ ਹਰਾ ਹਰਾ ਘਾਹ ਮਿਲਿਆ। ਪੱਠੇ ਖਾ ਕੇ ਥੋੜ੍ਹੇ ਜਿਹਾ ਘੱਟ ਖੁਸ਼ ਹੈ, ਪਰ ਹੁਣ ਪੱਠੇ ਹੋ ਗਏ ਆ, ਚਲੋ ਇਹਨਾਂ ਵਾਸਤੇ। ਲੋ ਜੀ, ਟਾਈਮ ਹੋ ਗਿਆ 8 ਵਜੇ ਦਾ ਤੇ ਅੱਜ ਨਾ ਮੀਂਹ ਆ ਗਿਆ, ਇਸ ਕਰਕੇ ਧਾਰਾਂ ਨੂੰ ਵੀ ਲੇਟ ਹੋ ਗਏ। ਦੁੱਧ ਵੀ ਹੁਣ ਕੜ੍ਹ ਰਿਹਾ ਹੈ, ਗਰਮ ਠੰਡਾ ਕਰਨਾ ਪਊਗਾ, ਫਰਿੱਜ 'ਚ ਰੱਖਣਾ ਤੇ ਫੁਲਕਾ ਵੀ ਲੇਟ ਹੋ ਗਿਆ ਅੱਜ। ਵੈਸੇ ਰੱਬ ਨੇ ਨੇੜੇ ਹੋ ਕੇ ਸੁਣ ਲਈ, ਹੁਣ ਰੋਜ਼ ਮੀਂਹ ਆ ਜਾਂਦਾ। ਰੋਜ਼ ਅਰਦਾਸਾਂ ਕਰੀਦੀਆਂ ਸੀਗੀਆਂ ਤੇ ਦੇਖੋ ਹੁਣ ਮੈਂ ਆਰਾਮ ਨਾਲ ਕੁਰਸੀ ਤੇ ਬਹਿ ਕੇ ਨਾ ਬਣਾ ਰਹੀ ਹਾਂ ਫੁਲਕੇ। ਮੌਜ ਬਣ ਗਈ ਮੇਰੀ ਇਸ ਕੁਰਸੀ ਦੀ। ਵਧੀਆ, ਨਾਲੇ ਇਹ ਸੈਲਫ ਤੋਂ ਵੀ ਉੱਚੀ ਹੈ, ਬੈਠ ਕੇ ਆਰਾਮ ਨਾਲ ਬਣਾ ਲਈਦੀ ਫੁਲਕਾ। ਚਲੋ ਜੀ, ਬਾਕੀ ਦਾ ਵਲੌਗ ਆਪਾਂ ਬਣਾਵਾਂਗੇ ਸਵੇਰੇ। ਸਵੇਰੇ ਮਿਲਾਂਗੇ ਹੁਣ ਸਾਰਿਆਂ ਨੂੰ। ਮੰਮੀ, ਚਾਹ ਚੱਕ ਲੈ ਥੱਲੇ, ਬਿੱਲੀ ਬੈਠੀ ਚਾਹ ਕੋਲੇ। ਜੱਗ ਚਾਹ ਪੀਣ ਆਈ ਆ। ਬਿੱਲਾ, ਬਿੱਲਾ ਗਿਆ ਹੁਣ। ਲਓ ਜੀ, ਹੁਣ ਸਵੇਰ ਦਾ ਟਾਈਮ ਹੋ ਗਿਆ ਤੇ ਇੱਧਰ ਆਪਾਂ ਹਾਤੇ ਦੇ ਵਿੱਚ ਆਏ ਸੀਗੇ ਪਾਥੀਆਂ ਲੈਣ ਵਾਸਤੇ, ਕਿਉਂਕਿ ਬੱਦਲ ਬਣੇ ਹੋਏ ਆ ਬਹੁਤ ਜ਼ਿਆਦਾ, ਡੇਲੀ ਮੀਂਹ ਆ ਜਾਂਦਾ ਆ। ਤੇ ਇਸ ਕਰਕੇ ਮੈਂ ਕਿਹਾ ਚਲੋ ਪਾਥੀਆਂ ਲੈ ਜਾਂ, ਦੁੱਧ ਤੱਤਾ ਧਰਦਾਂ। ਤੇ ਪਹਿਲਾਂ ਮੀਂਹ ਆਉਂਦਾ ਨਹੀਂ ਸੀਗਾ ਤੇ ਬੂਟੇ ਵਗੈਰਾ ਸਾਰੇ ਸੁੱਕ ਗਏ ਸੀਗੇ ਤੇ ਹੁਣ ਡੇਲੀ ਮੀਂਹ ਆਉਂਦਾ। ਪਰ ਹੁਣ ਕਿਸਾਨਾਂ ਨੂੰ ਬਹੁਤ ਔਖਾ ਹੋ ਗਿਆ ਨਾ, ਕਈ ਜਿਵੇਂ ਮੂੰਗੀ ਗਵਾਰਾ ਬੀਜਣਾ ਆ ਤੇ ਵੇਟ ਕਰ ਰਹੇ ਆ ਵੀ ਮੀਂਹ ਰੁਕੇ ਤੇ ਬੀਜੀਏ, ਕਿਉਂਕਿ ਕਰੰਟ ਵਗੈਰਾ ਹੋ ਜਾਂਦਾ ਹੈ ਨਾ, ਤੇ ਬੜਾ ਔਖਾ ਜਿਹਾ ਹੋਇਆ। ਚਲੋ ਨਰਮੇ ਤਾਂ ਵਧੀਆ ਹੋ ਰਹੇ ਆ, ਪਰ ਹੁਣ ਡੇਲੀ ਮੀਂਹ ਆਉਣ ਕਰਕੇ ਮੂੰਗੀ ਗਵਾਰਾ ਲੇਟ ਹੋ ਜਾਊਗਾ। ਬਸ ਕਿਸਾਨਾਂ ਦੀ ਜਿਹੜੀ ਆ ਫਸਲਾਂ ਹੁੰਦੀਆਂ ਨਾ, ਕੁਦਰਤ ਤੇ ਹੀ ਹੁੰਦੀਆਂ ਨਾ ਸਾਰਾ ਕੁਛ। ਚਲੋ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਸਾਰਿਆਂ ਦੀਆਂ ਫਸਲਾਂ ਵਧੀਆ ਰਹਿਣ। ਕਦੇ ਪਾਣੀ ਦੀ ਕਮੀ ਤੇ ਕਦੇ ਬਹੁਤ ਜ਼ਿਆਦਾ ਪਾਣੀ ਹੋਣ ਕਰਕੇ ਵੀ ਪ੍ਰੋਬਲਮ ਹੋ ਜਾਂਦੀ ਹੈ ਨਾ ਫਸਲਾਂ ਤੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਧਰ ਬੂਟੇ ਦੇਖੋ ਕਿੱਦਾਂ ਹਰੇ ਭਰੇ ਹੋ ਗਏ ਪਾਣੀ ਦੇ ਨਾਲ। ਇਹ ਦੇਖੋ ਜੀ, ਹੁਣ ਸਾਰੇ ਅੰਜੀਰਾਂ ਦਾ ਬੂਟਾ ਵੀ ਵਧੀਆ ਹੋ ਗਿਆ ਤੇ ਇੱਧਰ ਅਮਰੂਦਾਂ ਦਾ ਵੀ ਹੋ ਗਿਆ ਤੇ ਆ ਬਦਾਮਾਂ ਦਾ ਬੂਟਾ ਜਿਹੜਾ ਵੱਡਾ ਹੋ ਗਿਆ। ਮੈਂ ਤੁਹਾਨੂੰ ਦਿਖਾਏ ਸੀ ਨਾ, ਪਰਸੋਂ ਵਾਲੇ ਵਲੌਗ ਦੇ ਵਿੱਚ ਦਿਖਾਇਆ ਸੀ ਵੀ ਮੰਮੀ ਇੱਧਰੋਂ ਤੋੜ ਕੇ ਲੈ ਕੇ ਗਏ ਸੀ ਬਦਾਮ। ਹਾਲਾਂਕਿ ਉਹਨਾਂ ਦੀਆਂ ਗਿਰੀਆਂ ਛੋਟੀਆਂ ਛੋਟੀਆਂ ਨਿਕਲੀਆਂ ਹਨਾ, ਪਰ ਆਸ ਹੋ ਜਾਂਦੀ ਹੈ ਚਲੋ ਗਾਂਹ ਨੂੰ ਤਾਂ ਵੱਡੇ ਹੋ ਹੀ ਜਾਣਗੇ ਹਨਾ, ਪਾਣੀ ਵਗੈਰਾ ਲੱਗਦਾ ਰਵੇ ਤਾਂ। ਤੇ ਉਧਰ ਕਿੰਨੂ ਲੱਗੇ ਹੋਏ ਆ।
ਆਹ ਪਾ ਰੱਖਿਆ ਚਿੜੀ ਨੇ ਆਲ੍ਹਣਾ, ਇਹਦੇ ਉੱਪਰ ਵੀ ਪਾਇਆ ਹੋਇਆ। ਇੱਥੇ ਚਿੱਕੜ ਹੈ, ਤੁਹਾਨੂੰ ਮੈਂ ਦਿਖਾਉਂਦੀ ਸੀ। ਇਹ ਦੇਖੋ, ਇਹ ਨਾਲ ਰੂੰ ਆ ਨਾ, ਤੇ ਆਲ੍ਹਣਾ ਪਾ ਰੱਖਿਆ ਆ। ਉਹ ਅੰਗੂਰਾਂ ਦੀ ਵੇਲ ਤੇ ਵੀ ਪਾ ਰੱਖਿਆ, ਉੱਥੇ ਵੀ ਚਿੜੀ ਨੇ ਬੱਚੇ ਦਿੱਤੇ ਸੀਗੇ। ਚਲੋ ਵਧੀਆ, ਪੰਛੀਆਂ ਦੇ ਬੈਠਣ ਨੂੰ ਵੀ ਜਗ੍ਹਾ ਬਣ ਜਾਂਦੀ ਆ ਨਾ, ਵੀ ਦਰਖਤ ਵੀ ਪੇੜ ਪੌਦੇ ਹੋਣੇ ਚਾਹੀਦੇ ਆ, ਹਨਾ, ਕਿਉਂਕਿ ਗਰਮੀ ਦੇ ਵਿੱਚ, ਸਿਆਲ ਦੇ ਵਿੱਚ ਪੰਛੀਆਂ ਨੇ ਤਾਂ ਇੱਥੇ ਬੈਠਣਾ ਹੁੰਦਾ ਹੈ। ਨਾਲੇ ਕੁਦਰਤ ਦਾ ਨਿੱਘ ਮਾਣ ਲਈਦਾ, ਜਦੋਂ ਵੀ ਇੱਧਰ ਆਈਦਾ ਆਪਾਂ ਥੋੜ੍ਹਾ ਜਿਹਾ ਟਾਈਮ ਕੁਦਰਤ ਨਾਲ ਸਪੈਂਡ ਕਰ ਲਈਦਾ। ਲੋ ਜੀ, ਹੁਣ ਆਪਾਂ ਪਾਉਂਦੇ ਆ ਪਾਥੀਆਂ, ਨਾਲੇ ਇੱਥੋਂ ਪੁਦੀਨਾ ਤੋੜ ਕੇ ਲੈ ਕੇ ਜਾਂਦੇ, ਚਟਨੀ ਬਣਾਵਾਂਗੇ, ਕਿਉਂਕਿ ਫੇਰ ਬੱਦਲ ਆ ਗਿਆ ਤਾਂ ਫਿਰ ਔਖਾ ਹੋ ਜਾਣਾ, ਦੁੱਧ ਤੱਤਾ ਨਹੀਂ ਧਰ ਹੋਣਾ ਨਾ। ਤੇ ਹਾਂਜੀ, ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦੀ ਸੀਗੀ ਕਿ ਜਦੋਂ ਮੈਂ ਵਲੌਗਿੰਗ ਸ਼ੁਰੂ ਕੀਤੀ ਸੀ, ਤੁਹਾਨੂੰ ਸਭ ਨੂੰ ਪਤਾ ਹੈ ਵੀ ਮੈਂ ਵਲੌਗ ਬਣਾਉਂਦੇ ਬਣਾਉਂਦੇ ਮੈਨੂੰ ਕਾਫੀ ਟਾਈਮ ਲੱਗ ਗਿਆ ਨਾ, 2 ਸਾਲ ਦੇ ਨੇੜੇ ਲੱਗ ਗਏ। ਤੇ ਕਈ ਐਵੇਂ ਕਹਿ ਦਿੰਦੇ ਸੀਗੇ ਵੀ ਹਨਾ ਵੀ ਐਵੇਂ ਮੱਥਾ ਮਾਰੀ ਜਾਂਦੇ ਆ, ਕੀ ਫਾਇਦਾ। ਠੀਕ ਹੈ, ਮਿਹਨਤ ਕੀਤੀ ਆਪਾਂ ਹਨਾ, ਮਿਹਨਤ ਕਰਦੇ ਹੋਏ ਟਾਈਮ ਜ਼ਰੂਰ ਲੱਗਦਾ, ਪਰ ਇੱਕ ਦਿਨ ਸਫਲਤਾ ਜ਼ਰੂਰ ਮਿਲਦੀ ਮਿਲਦੀ ਆ। ਤੇ ਕਈਆਂ ਦੇ ਫਿਰ ਮੂੰਹ ਬੰਦ ਹੋ ਗਏ ਜਦੋਂ ਆਪਣੀ ਫਸਟ ਅਰਨਿੰਗ ਆ ਗਈ ਹਨਾ, ਕਈ ਚੁੱਪ ਹੋ ਗਏ ਜਿਹੜੇ ਬੋਲਦੇ ਸੀਗੇ, ਕਿਉਂਕਿ ਵੈਸੇ ਲੋਕਾਂ ਦਾ ਸੁਭਾਅ ਹੁੰਦਾ ਬੋਲਣ ਦਾ, ਕਹਿਣ ਦਾ ਹਨਾ, ਪਰ ਆਪਣੀ ਮਿਹਨਤ ਜਿਹੜੀ ਕਰਦੀ ਰਹਿਣਾ ਚਾਹੀਦਾ ਆ, ਕਦੇ ਨਾ ਕਦੇ ਸਫਲਤਾ ਜ਼ਰੂਰ ਮਿਲਦੀ ਆ। ਵਾਹਿਗੁਰੂ ਜੀ ਦਾ ਸਾਥ ਹੋਣਾ ਚਾਹੀਦਾ, ਤੰਦਰੁਸਤੀ ਹੋਣੀ ਚਾਹੀਦੀ ਆ ਤੇ ਆਪਾਂ ਮਿਹਨਤ ਕਰਦੇ ਰਹੀਏ, ਸਫਲਤਾ ਜ਼ਰੂਰ ਮਿਲਦੀ ਹੈ ਜੀ। ਚਲੋ ਜੀ, ਹੁਣ ਆਪਾਂ ਪਾਉਂਦੇ ਆ ਪਾਥੀਆਂ। ਤੇ ਇੱਧਰ ਮੈਂ ਤੁਹਾਨੂੰ ਇੱਕ ਹੋਰ ਦਿਖਾਉਂਦੀ ਆ ਗੰਢਿਆਂ, ਗੰਢੇ ਲਏ ਸੀਗੇ ਜਿਹੜੇ, ਉਹ ਵੀ ਸਾਫ਼ ਕਰਕੇ ਮੰਮੀ ਇੱਧਰ ਰੱਖ ਕੇ ਗਈ ਆ। ਇਹ ਆਪਾਂ ਲੈ ਲਏ ਸੀਗੇ ਗੰਢੇ ਕਾਫੀ ਸਾਰੇ, ਤੇ ਕੁਛ ਕਿਸੇ ਨੇ ਕਿਹਾ ਵੀ ਸੀਗਾ, ਉਹਨਾਂ ਦੇ ਵੀ ਲਏ ਹੋਏ ਤੇ ਸਾਰੇ ਫਿਰ ਇੱਥੇ ਖਿਲਾਰਤੇ ਹਨਾ, ਕਿਉਂਕਿ ਗਾਂਹ ਮਹਿੰਗੇ ਹੋ ਜਾਣੇ ਆ, ਮੀਂਹ ਕਣੀ ਦੇ ਮੌਸਮ ਦੇ ਵਿੱਚ ਮਹਿੰਗੇ ਵੀ ਹੋ ਜਾਂਦੇ ਆ ਤੇ ਖਰਾਬ ਵੀ ਮਿਲਣ ਲੱਗ ਜਾਂਦੇ, ਤਾਂ ਇਸ ਕਰਕੇ ਇੱਥੇ ਪਾਏ ਆ ਵੀ ਹਵਾ ਲੱਗਦੀ ਰਹੂਗੀ ਇਹਨਾਂ ਨੂੰ, ਫਰੋਲਦੇ ਰਵਾਂਗੇ, ਹੱਥ ਫੇਰਦੇ ਰਵਾਂਗੇ ਤੇ ਫਿਰ ਖਰਾਬ ਨਹੀਂ ਹੁੰਦੇਗੇ, ਕਿਉਂਕਿ ਫਿਰ ਬਹੁਤ ਜ਼ਿਆਦਾ ਮਹਿੰਗੇ ਹੋ ਜਾਂਦੇ ਆ ਮੀਂਹ ਕਣੀ ਦੇ ਵਿੱਚ। ਤੇ ਇੱਧਰ ਜਿਹੜੇ ਪੱਠੇ ਸੀਗੇ ਹਨਾ, ਇਹ ਆਪੇ ਹੀ ਹੋ ਜਾਂਦੇ, ਆਪੇ ਹੀ ਫੁੱਟ ਪੈਂਦੇ ਆ। ਤੇ ਇਹ ਕੱਲ੍ਹ ਰਾਜਿੰਦਰ ਨੇ ਵੱਢ ਕੇ ਗਾਈਆਂ ਨੂੰ ਪਾਤੇ ਸੀ, ਹਾਲਾਂਕਿ ਇਹਨਾਂ ਦੀ ਕੰਡ ਜਿਹੀ ਬਹੁਤ ਸੀ, ਪਰ ਮੀਂਹ ਨਾਲ ਧੋਤੀ ਗਈ ਤੇ ਫਿਰ ਵੱਢ ਕੇ ਪਾਤੇ। ਇਹ ਹੁਣ ਆਪੇ ਫਿਰ ਬੂਟੇ ਫੁੱਟ ਜਾਣੇ ਆ, ਇਹਨਾਂ ਨੂੰ ਕਹਿੰਦੇ ਪਤਾ ਨਹੀਂ ਕੀ ਆ, ਤੇ ਵਧੀਆ ਹੋ ਜਾਂਦੇ ਆ ਵੀ ਇੱਕ ਡੰਗ ਦੇ ਪੱਠੇ ਹੋ ਜਾਂਦੇ ਆ ਤੇ ਥੋੜ੍ਹੇ ਟਾਈਮ ਬਾਅਦ ਹੀ ਫੁੱਟ ਜਾਂਦੇ ਆ ਵਧੀਆ। ਤੇ ਦੇਖੋ ਹਰਿਆਲੀ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਬੱਦਲ ਫੇਰ ਬਣੇ ਹੋਏ ਆ ਹੁਣ। ਚਲੋ ਜੀ, ਇਸ ਦੇ ਨਾਲ ਹੀ ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਵਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।